ਬਾਈ, ਆਹ ਵੀਡੀਓ ਦੇਖਣ ਵਾਲੀ ਯਾਰ, ਮਨ ਨੂੰ ਬਹੁਤ ਸਕੂਨ ਮਿਲਦਾ ਦੇਖ ਕੇ ਵੀਡੀਓ ਯਾਰ। ਤੁਸੀਂ ਵੀ ਦੇਖੋਗੇ, ਕਹੋਗੇ ਹਾਂ ਠੀਕ ਹੈ ਯਾਰ, ਆਪਾਂ ਵੀ ਇਹ ਕੰਮ ਕਰੀਏ ਯਾਰ, ਹਨਾ। ਆਪਾਂ ਵੈਸੇ ਕਰਦੇ ਰਹਿੰਦੇ ਹਾਂ ਵੀ ਵੀਡੀਓ ਪਾਉਂਦੇ ਹਾਂ ਇੱਕ ਦੋ, ਬਹੁਤ ਇੱਕ ਦੋ ਕਈ ਵੀਡੀਓ ਪਾਈਆਂ ਨਾ ਪੰਛੀਆਂ ਦੇ ਆ, ਆਪਣਾ ਦਰਖਤਾਂ ਸੰਬੰਧੀ ਪਾਉਂਦੇ ਆ, ਲਾਉਣੇ ਵੀ ਰਹਿੰਦੇ ਹੈਗੇ। ਆਹ ਵੀਡੀਓ ਦੇਖ ਕੇ ਯਾਰ ਮਨ ਨੂੰ ਐਂ ਸਕੂਨ ਜਿਹਾ ਮਿਲ ਜਾਂਦਾ ਵੀ ਹਾਂ ਯਾਰ, ਤੁਸੀਂ ਇਹ ਕੰਮ ਕਰਕੇ ਦੇਖਿਓ ਕਦੇ, ਸ਼ਾਂਤੀ ਦੇਖਿਓ ਅੱਖਾਂ ਵਿੱਚ, ਫਿਰ ਦੇਖਿਓ ਕਿੰਨਾ ਸਕੂਨ ਜਿਹੜਾ ਦਿਲ ਨੂੰ ਹੈ ਨਾ, ਚੈਨ ਸਰੀਰ ਨੂੰ, ਉਹ ਕਹੋਗੇ ਅਸੀਂ ਯਾਰ ਵਾਹ ਕਿਆ ਗੱਲਬਾਤ ਆ ਨਾ ਯਾਰ। ਆਹ ਬਾਈ ਦੀ ਵੀਡੀਓ ਦੇਖੀ ਚਲੋ ਯਾਰ। ਅਮੀਰ ਲੋਕ ਦੁਨੀਆ ਦੇ ਬਥੇਰੇ ਫਿਰਦੇ ਆ, ਕੋਈ ਕਿਸੇ ਕੋਲ ਕਰੋੜਾਂ ਅਰਬਾਂ ਖਰਬਾਂ ਪਿਆ ਬਈ, ਹਨਾ, ਪਰ ਜਿਹੜਾ ਆਹ ਬੰਦਾ ਅਮੀਰ ਹੈ ਨਾ ਯਾਰ, ਦੇਖੋ ਵੀ ਇਹ ਸਿਸਟਮ ਪਾਣੀ ਸਪੈਸ਼ਲ ਰੇਟ ਤੇ, ਇੰਨੀ ਗਰਮੀ ਪੈਂਦੀ ਹੈ ਯਾਰ, ਆਪ ਗਰਮੀ 'ਚ ਰਹਿ ਕੇ ਵੀ ਪਸ਼ੂਆਂ ਵਾਸਤੇ, ਪੰਛੀਆਂ ਵਾਸਤੇ ਪਾਣੀ ਦਾ ਬੰਦੋਬਸਤ ਕਰਕੇ ਲਿਆਏਗਾ। ਹਰੇਕ ਚੌਂਕ ਤੇ ਇਹ ਪਾਣੀ ਪਾਉਂਦਾ ਗਾ। ਇੰਨੀ ਗਰਮੀ 'ਚ ਯਾਰ ਜਿਹੜਾ ਪਸ਼ੂ ਪੀਂਦਾ ਪਾਣੀ ਜਾਂ ਕੋਈ ਪੰਛੀ ਪਾਣੀ ਪੀਂਦਾ, ਤੁਹਾਨੂੰ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਵੀ ਅੱਗ ਡਿੱਗੀ ਜਾਂਦੀ ਹੈ ਨਾ, ਤਾਂ ਮੇਰੇ ਹਿਸਾਬ ਨਾਲ ਲੱਖਾਂ ਦੁਆਵਾਂ ਦਿੰਦਾ ਹੋਊ ਯਾਰ। ਬੇਜ਼ਬਾਨ ਹੈ ਨਾ, ਪੰਛੀ ਹੈ, ਪਸ਼ੂ ਹੈ ਕੋਈ ਵੀ, ਉਹਨੇ ਕਿਹੜਾ ਮੰਗਣਾ ਹੁੰਦਾ ਯਾਰ। ਪਰ ਦੇਖੋ ਸਾਹਮਣੇ ਯਾਰ ਕਬੂਤਰ ਪਾਣੀ ਪੀ ਜਾਂਦੇ ਆ ਨਾ, ਕਾਂ ਹੋ ਗਏ, ਪੰਛੀ, ਗਾਈਆਂ, ਹਰੇਕ ਚੌਂਕ ਤੇ ਪਾਉਂਦਾ ਬਈ ਯਾਰ। ਬਹੁਤ ਵਧੀਆ ਕੰਮ ਲੱਗਿਆ ਯਾਰ ਇਹਦਾ, ਦਿਲੋਂ ਸਲਾਮ ਆ ਬਾਈ ਯਾਰ, ਸਲੂਟ ਹੈ ਤੈਨੂੰ ਨਾ ਬਈ ਯਾਰ। ਇਹੋ ਜਿਹਾ ਕੰਮ ਸਾਰੇ ਕਰਿਆ ਕਰੀਏ ਯਾਰ, ਆਪਾਂ ਕਰਦੇ ਰਹਿੰਦੇ ਹਾਂ, ਕੋਈ ਜਿਹੜਾ ਆਪਾਂ ਨੂੰ ਕਹੂਗਾ ਹੁਣ।